ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਆਜੋ ਜੀ, ਅੱਜ ਜੁੜਦੇ ਹਾਂ ਜੀ ਨਵੇਂ ਵਲੌਗ ਨਾਲ। ਅੱਜ ਦਾ ਵਲੌਗ ਸਾਡਾ ਹੈਗਾ ਜੀ, ਅਸੀਂ ਗਏ ਸੀ ਚੰਡੀਗੜ੍ਹ ਮੋਹਾਲੀ। ਕਿਉਂ ਗਏ ਸੀ ਇਹ ਵੀ ਤੁਹਾਨੂੰ ਦੱਸਾਂਗੇ। ਤੇ ਇੱਥੇ ਦੇਖੋ, ਅਸੀਂ ਅੰਮ੍ਰਿਤਸਰ ਤੋਂ ਨਿਕਲ ਆਏ ਸੀਗੇ। ਅਸੀਂ ਤੁਹਾਨੂੰ ਪਿੱਛੇ ਦਾ ਵਲੌਗ ਦੇਖਿਆ ਹੋਣਾ ਤੁਸੀਂ ਅੰਮ੍ਰਿਤਸਰ ਸਾਹਿਬ ਦਾ। ਸਾਡੇ ਦੋ ਟੂਰ ਸੀ, ਅੰਮ੍ਰਿਤਸਰ ਸਾਹਿਬ ਤੇ ਆਪਣਾ ਮੋਹਾਲੀ। ਤੇ ਹੁਣ ਅਸੀਂ ਅੰਮ੍ਰਿਤਸਰ ਤੋਂ ਨਿਕਲ ਚੁੱਕੇ ਹਾਂ ਤੇ ਅਸੀਂ ਰਾਸਤੇ 'ਚ ਖੜ੍ਹੇ ਹਾਂ ਬ੍ਰੇਕਫਾਸਟ ਕਰਨ। ਤੇ ਅੱਗੇ ਤੁਹਾਨੂੰ ਮੋਹਾਲੀ ਲੈ ਕੇ ਚੱਲਦੇ ਹਾਂ, ਨਾਲ ਸਾਡੇ ਵਲੌਗ ਦੇ ਜੁੜੇ ਰਹੋ। ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਨੂੰ ਇੰਨਾ ਜ਼ਿਆਦਾ ਪਿਆਰ ਕਰਦੇ ਹੋ, ਇੰਨੇ ਜ਼ਿਆਦਾ ਸਾਡੇ ਵਲੌਗਸ ਨੂੰ ਪਿਆਰ ਕਰਦੇ ਹੋ, ਸਾਡੇ ਸ਼ੋਜ਼ ਨੂੰ ਪਿਆਰ ਕਰਦੇ ਹੋ, ਸਾਡੀਆਂ ਵੀਡੀਓਜ਼ ਨੂੰ ਪਿਆਰ ਕਰਦੇ ਹੋ, ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਇੱਥੇ ਅਸੀਂ ਰਾਸਤੇ 'ਚ ਰੁਕੇ ਸੀਗੇ ਤੇ ਇੱਥੇ ਅਸੀਂ ਕਰਨਾ ਸੀਗਾ ਬ੍ਰੇਕਫਾਸਟ। ਤੇ ਸਾਰੇ ਕਹਿੰਦੇ ਸੀਗੇ ਵੀ ਰਾਸਤੇ 'ਚ ਰੁਕਾਂਗੇ ਤੇ ਬ੍ਰੇਕਫਾਸਟ ਕਰਾਂਗੇ, ਕਿਉਂਕਿ ਸਾਡਾ ਹੁਣ ਨੈਕਸਟ ਟੂਰ ਮੋਹਾਲੀ ਦਾ ਸੀਗਾ। ਚਲੋ ਸਾਨੂੰ ਇੱਦਾਂ ਸੀਗਾ ਕਿ ਅਸੀਂ ਫ੍ਰੀ ਹਾਂ ਤੇ ਅਸੀਂ ਟੂਰ ਕੱਢ ਆਈਏ। ਤੇ ਅਸੀਂ ਸਾਰੀ ਫੈਮਿਲੀ ਨੇ ਆਪਣਾ ਡਿਸਕਸ ਕੀਤਾ ਤੇ ਅਸੀਂ ਟੂਰ ਨੂੰ ਨਿਕਲ ਗਏ। ਤੇ ਹੁਣ ਅਸੀਂ ਕਰ ਰਹੇ ਸੀ ਬ੍ਰੇਕਫਾਸਟ। ਬ੍ਰੇਕਫਾਸਟ ਸੀਗੇ ਸਾਡੇ ਕੋਲੇ ਪਰੌਂਠੇ, ਮਿਕਸ ਪਰੌਂਠੇ ਸੀ, ਬਿਰਿਆਨੀ ਸੀ, ਵੈਜ ਬਿਰਿਆਨੀ ਸੀ ਤੇ ਨਾਲ ਚਾਹ ਸੀਗੀ, ਕਿਉਂਕਿ ਪੰਜਾਬੀਆਂ ਦੇ ਤੁਹਾਨੂੰ ਪਤਾ ਹੀ ਆ, ਪਰੌਂਠੇ ਚੱਲਦੇ ਤੇ ਨਾਲ ਚਾਹ ਚੱਲਦੀ ਆ। ਤੇ ਅਸੀਂ ਬ੍ਰੇਕਫਾਸਟ ਕੀਤਾ ਤੇ ਅਸੀਂ ਮੋਹਾਲੀ ਨੂੰ ਨਿਕਲ ਚੁੱਕੇ ਸੀਗੇ। ਇਹ ਤੁਸੀਂ ਦੇਖੋ ਰਾਸਤੇ ਦਾ ਵਿਊ, ਕਿਉਂਕਿ ਉੱਥੇ ਸੜਕਾਂ ਬਹੁਤ ਸੋਹਣੀਆਂ ਸੀਗੀਆਂ ਤੇ ਰੂਲ ਰੈਗੂਲੇਸ਼ਨਸ ਬਹੁਤ ਸੀਗੇ ਉੱਥੇ, ਤੇ ਬਹੁਤ ਮਜ਼ਾ ਆਇਆ। ਮਤਲਬ ਵੀ ਸਾਨੂੰ ਬਹੁਤ ਨਜ਼ਾਰਾ ਆ ਗਿਆ ਵੀ ਟੂਰ ਕਰਨ ਦਾ, ਕਿਉਂਕਿ ਤਿੰਨ ਚਾਰ ਦਿਨ ਦਾ ਟੂਰ ਸੀਗਾ ਤੇ ਕਾਫੀ ਨਜ਼ਾਰਾ ਆ ਗਿਆ। ਲਿਓ ਅਸੀਂ ਇੱਥੇ ਪਹੁੰਚ ਗਏ ਜੀ ਮੋਹਾਲੀ। ਮੋਹਾਲੀ ਇੱਥੇ ਅਸੀਂ ਕਰਨਾ ਸੀਗਾ ਪੋਡਕਾਸਟ, ਤੇ ਪੋਡਕਾਸਟ ਵੀ ਸਾਡਾ ਬਹੁਤ ਜਲਦੀ ਆ ਰਿਹਾ ਹੈਗਾ। ਅਸੀਂ ਗਏ ਸੀਗੇ ਘੈਂਟ ਪੰਜਾਬੀ ਚੈਨਲ, ਵੀਰਾ ਮਣੀ ਬਹੁਤ ਰਿਸਪੈਕਟਡ ਬੰਦਾ ਸੀਗਾ, ਬਹੁਤ ਘੈਂਟ ਬੰਦਾ ਸੀਗਾ। ਤੇ ਲਓ ਜੀ, ਹੁਣ ਅਸੀਂ ਉੱਥੇ ਉਹਨਾਂ ਦੇ ਦਫ਼ਤਰ ਪਹੁੰਚ ਗਏ ਹਾਂ। ਫਲੈਟ ਬਹੁਤ ਤਕੜਾ ਸੀਗਾ। ਵਲੌਗ ਨਾਲ ਅੱਗੇ ਜੁੜੇ ਰਹੋ। ਤੇ ਅਸੀਂ ਸਭ ਤੋਂ ਉੱਪਰ ਗਏ ਸੀ, ਸ਼ਾਇਦ ਮੇ ਬੀ ਗਿਆਰਾਂ ਸੌ ਤਿੰਨ ਸੀ ਮੰਜ਼ਿਲ। ਤੇ ਇੱਥੇ ਸਾਡਾ ਹੋ ਰਿਹਾ ਸੀਗਾ ਪੋਡਕਾਸਟ ਮਣੀ ਵੀਰੇ ਨਾਲ, ਤੇ ਬਹੁਤ ਮਜ਼ਾ ਆਇਆ, ਬਹੁਤ ਦਿਲ ਦੀਆਂ ਗੱਲਾਂ ਖੋਲ੍ਹੀਆਂ। ਤੇ ਕਿਉਂਕਿ ਸਾਡਾ ਪਹਿਲਾ ਪੋਡਕਾਸਟ ਸੀਗਾ ਦੋਨਾਂ ਜਣਿਆਂ ਦਾ, ਜਸਪ੍ਰੀਤ ਦਾ ਤੇ ਮੇਰਾ, ਤੇ ਮ ਬੜਾ ਮਜ਼ਾ ਆਇਆ ਮਤਲਬ। ਲਓ ਜੀ, ਇੱਥੋਂ ਵਿਊ, ਅਸੀਂ ਸੀਗੇ ਗਿਆਰਾਂ ਸੌ ਤਿੰਨ 'ਤੇ ਮੰਜ਼ਿਲ 'ਤੇ, ਤੇ ਇੱਥੋਂ ਅਸੀਂ ਵਿਊ ਲਿਆ ਸੀਗਾ ਮੋਹਾਲੀ ਦਾ। ਤੇ ਮਣੀ ਵੀਰਾ ਵੀ ਸਾਡੇ ਨਾਲ ਸੀਗਾ ਤੇ ਬਹੁਤ ਘੈਂਟ ਸੁਭਾਅ ਵੀਰੇ ਦਾ। ਤੇ ਇੱਥੇ ਅਸੀਂ ਵੀਰੇ ਨੂੰ ਆਖਿਆ ਵੀ ਤੁਸੀਂ ਵੀ ਆਓ ਸਾਡੇ ਵਲੌਗ 'ਚ, ਵੀ ਐਂਟਰੀ ਹੋ ਜੂਗੀ। ਤੇ ਕਾਫੀ ਵਧੀਆ ਸੀਗਾ ਮਾਹੌਲ। ਆਹ ਤੁਸੀਂ ਦੇਖੋ ਨਜ਼ਾਰਾ। ਤੇ ਇੱਥੇ ਅਸੀਂ ਪਹੁੰਚ ਗਏ ਸੀਗੇ ਚੰਡੀਗੜ੍ਹ ਸਤਾਰਾਂ ਸੈਕਟਰ 'ਚ। ਤੇ ਤੁਹਾਨੂੰ ਇੱਥੋਂ ਦਾ ਪਤਾ ਹੀ ਹੈ ਫਿਰ ਵੀ ਸਤਾਰਾਂ ਸੈਕਟਰ ਦੇ ਨਜ਼ਾਰੇ ਕਿੰਨੇ ਘੈਂਟ ਆ।
ਹਜੇ ਤਾਂ ਬਣ ਵੀ ਰਿਹਾ ਗਾ ਅਤੇ ਪੂਰੀਆਂ ਰੌਣਕਾਂ ਲੱਗੀਆਂ ਸੀਗੀਆਂ। ਇੱਥੇ ਸਾਰਿਆਂ ਨੇ ਕਰਾਈਆਂ ਫੋਟੋਆਂ। ਅਤੇ ਇੱਥੇ ਦੇਖੋ ਤੁਸੀਂ ਸਾਡਾ ਖਾਣ ਪੀਣ ਦਾ ਬੜਾ ਘੈਂਟ ਵਿਊ ਸੀਗਾ, ਬਹੁਤ ਨਜ਼ਾਰਾ ਆਇਆ ਸਤਾਰਾਂ ਸੈਕਟਰ 'ਚ। ਇਹ ਸਾਡਾ ਪਰਿਵਾਰ ਕਰਦੇ ਇੱਕ ਦੂਜੇ ਨੂੰ ਬਾਏ ਬਾਏ। ਸਾਡੇ ਚਾਰ ਪੰਜ ਦਿਨ ਕਦੋਂ ਲੰਘੇ ਸਾਨੂੰ ਕੋਈ ਪਤਾ ਨਹੀਂ ਲੱਗਿਆ। ਫਿਰ ਅਸੀਂ ਨੈਕਸਟ ਡੇ ਆਏ ਸੀਗੇ ਇੱਥੇ ਅਲਾਂਟੇ ਮਾਲ, ਅਤੇ ਅਲਾਂਟੇ ਮਾਲ ਦੀਆਂ ਤੁਸੀਂ ਦੇਖ ਲਓ ਰੌਣਕਾਂ। ਲਾਈਫ ਸਟਾਈਲ ਲਾਈਫ ਸਟਾਈਲ 'ਚ ਗਏ ਸੀ ਕਿਉਂਕਿ ਸਾਰਿਆਂ ਦਾ ਲਾਈਫ ਸਟਾਈਲ ਅੱਡ ਅੱਡ ਦਾ ਹੁੰਦਾ ਹੈਗਾ, ਅਲੱਗ ਅਲੱਗ ਹੁੰਦਾ ਹੈਗਾ। ਅਤੇ ਬਹੁਤ ਘੈਂਟ ਸੀਗਾ ਮਾਹੌਲ ਵੀ ਇੱਥੇ। ਅਲਾਂਟੇ ਮਾਲ ਸਾਰਾ ਘੁੰਮੇ, ਕੁਛ ਸ਼ੋਪਿੰਗ ਵੀ ਕੀਤੀ ਅਸੀਂ, ਕਿਉਂਕਿ ਸ਼ੋਪਿੰਗ ਦੀ ਅਸੀਂ ਵੀਡੀਓਜ਼ ਨਹੀਂ, ਜਦੋਂ ਅਸੀਂ ਖਰੀਦਣੀਆਂ ਸੀ ਸ਼ੋਪਿੰਗ ਦੀਆਂ ਵੀਡੀਓ ਨਹੀਂ ਨਹੀਂ ਬਣਾਈਆਂ ਸੀ, ਕਿਉਂਕਿ ਅਸੀਂ ਇੱਦਾਂ ਸ਼ੋਅ ਆਫ ਨਹੀਂ ਜ਼ਿਆਦਾ ਨਹੀਂ ਕਰਦੇ। ਅਤੇ ਬਸ ਜੋ ਜੋ ਚੀਜ਼ ਪਰਦੇ 'ਚ ਹੋ ਜੇ ਉਹਦੇ ਵਰਗੀ ਰੀਸ ਨਹੀਂ ਹੁੰਦੀ ਗੀ। ਅਤੇ ਊਂ ਤੁਹਾਨੂੰ ਸਾਰਾ ਅਸੀਂ ਮੋ ਮੋਲ ਦਿਖਾਵਾਂਗੇ, ਅਲਾਂਟੇ ਮਾਲ। ਰਹਿਮਤ ਦੇ ਕੱਪੜੇ ਲਏ ਸੀਗੇ। ਅਤੇ ਇੱਥੇ ਅਸੀਂ ਜਾ ਰਹੇ ਸੀਗੇ ਤੀਸਰੀ ਮੰਜ਼ਿਲ 'ਤੇ, ਉਹ ਦੂਸਰੀ 'ਤੇ ਸੀਗਾ, ਆਹ ਅਸੀਂ ਤੀਸਰੀ 'ਤੇ ਚੱਲ ਰਹੇ ਸੀਗੇ। ਲਓ ਜੀ, ਭਾਅ ਜੀ ਹੋਰੀ ਕਹਿੰਦੇ ਸਾਡੀਆਂ ਫੋਟੋਆਂ ਕਰ ਦਿਓ ਅਤੇ ਨਾਲ ਵੀਡੀਓ ਬਣਾ ਦਿਓ, ਅਤੇ ਮੈਂ ਉੱਥੋਂ ਦਾ ਸਾਰਾ ਕੈਪਚਰ ਕਰ ਲਿਆ ਸੀਗਾ ਵਿਊ। ਅਤੇ ਇੱਥੇ ਅਸੀਂ ਬਣਾਈਆਂ ਸੀ ਵੀਡੀਓ ਵੀਡੀਓ ਐਂਡ ਫੋਟੋਆਂ, ਕਿਉਂਕਿ ਜ਼ਿੰਦਗੀ 'ਚ ਘੁੰਮਣਾ ਫਿਰਨਾ ਵੀ ਬਹੁਤ ਜ਼ਰੂਰੀ ਹੈ। ਇਕੱਲਾ ਪੈਸਾ ਹੀ ਨਹੀਂ ਮੁੱਖ ਹੁੰਦਾ, ਸਾਰੀ ਉਮਰ ਪੈਸੇ ਹੀ ਕਮਾਈ ਜਾਈਏ ਅਤੇ ਆਪਾਂ ਕਿਤੇ ਘੁੰਮਣ ਫਿਰਨ ਵੀ ਨਾ ਜਾਈਏ। ਹੁਣ ਸਾਡੇ ਕੋਲ ਚਾਰ ਪੰਜ ਦਿਨ ਫਰੀ ਸੀ, ਅਸੀਂ ਚਲੇ ਗਏ ਅਤੇ ਬਹੁਤ ਮਜ਼ਾ ਆਇਆ ਵੀ ਦੁਨੀਆਂਦਾਰੀ ਆ, ਸਾਰਾ ਕੁਝ ਦੇਖਣਾ ਚਾਹੀਦਾ। ਕੰਮ ਕਾਰ ਤਾਂ ਚੱਲਦੇ ਹੀ ਰਹਿੰਦੇ ਆ, ਕੰਮ ਕਾਰ ਨਹੀਂ ਬੰਦੇ ਦੇ ਰੁਕਣੇ, ਕੰਮ ਕਾਰ ਤਾਂ ਉਦੋਂ ਹੀ ਰੁਕਣੇ ਜਦੋਂ ਬੰਦੇ ਨੇ ਉੱਪਰਲੀ ਟਿਕਟ ਲੱਗ ਗਈ। ਅਤੇ ਜੀ ਅਲਾਂਟੇ ਮਾਲ ਦਾ ਵਿਊ ਦੇਖੋ ਤੁਸੀਂ। ਬਸ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਅਤੇ ਇੱਥੇ ਤੁਹਾਨੂੰ ਨਵੇਂ ਗੀਤ ਮਿਲੇ ਵੇਖਣ ਨੂੰ ਮਿਲਿਆ ਕਰਨਗੇ, ਸ਼ੋਜ਼ ਦੀਆਂ ਵੀਡੀਓ, ਵਲੋਗਸ ਇੱਥੇ ਹੀ ਆਇਆ ਕਰਨਗੇ, ਅਤੇ ਬਸ ਪਿਆਰ ਬਣਾਈ ਰੱਖਿਆ ਕਰੋ। ਅਤੇ ਇੱਥੇ ਅਸੀਂ ਲੇਕ 'ਤੇ ਗਏ ਸੀਗੇ ਕਿਉਂਕਿ ਸਾਨੂੰ ਰਾਤ ਬਹੁਤ ਹੋ ਗਈ ਸੀ, ਅਲਾਂਟੇ ਮਾਲ 'ਚ ਕਾਫੀ ਟਾਈਮ ਲੱਗ ਗਿਆ ਸੀਗਾ ਅਤੇ ਲੇਕ 'ਤੇ ਗਏ ਸੀਗੇ ਅਤੇ ਇੱਥੋਂ ਥੋੜ੍ਹਾ ਜਿਹਾ ਇੱਕ ਵੀਡੀਓ ਬਣਾ ਲਈ ਸੀ। ਅਤੇ ਹੁਣ ਸਾਡੀ ਹੋ ਗਈ ਘਰ ਵਾਪਸੀ, ਅਸੀਂ ਰਾਤ ਨੂੰ ਹੀ ਘਰ ਵਾਪਸੀ ਕਰ ਲਈ ਸੀਗੀ ਅਤੇ ਬਹੁਤ ਨਜ਼ਾਰਾ ਆਇਆ ਸੀਗਾ। ਸਾਡਾ ਵਲੋਗ ਇੱਥੋਂ ਤੱਕ ਹੀ ਸੀਗਾ ਅਤੇ ਚੈਨਲ ਨਾਲ ਜੁੜੇ ਰਹੋ ਜੀ। ਸਭ ਦਾ ਦਿਲੋਂ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।